ਬਾਈ ਜੀ, ਨਵੀਂ ਡੀ ਡੀ ਪੰਦਰਾਂ ਚਲਾਉਂਦੇ ਜਾਂ ਪੈਕਾਰ Max Force, Cummins I S X, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube, truck servicing. ਵਾਹ ਭਾਈ ਵਾਹ! ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, exit two sixty-eight on highway four oh one ਔਰ exit five on Q E W। Quick Truck Lube, ਖੁਸ਼ ਹੋ ਕੇ ਪਰਤੋਗੇ। <laughs> ਮੰਨ ਲਓ। ਪੰਜ ਇੱਕ ਨੌ ਛੇ ਦੋ ਦੋ zero six six zero, five one nine six two two zero six six zero. Q T L, because we care.
ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਇੱਕ ਵਾਰ ਚੱਲਦੇ ਹਾਂ ਆਪਾਂ ਜਲੰਧਰ, ਜਿੱਥੋਂ ਸਾਡੇ ਨਾਲ rajiv bhaskar ਜੀ ਇਸ ਵਕਤ ਜੁੜ ਗਏ ਨੇ। ਰਾਜੀਵ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰਾਜੀਵ ਜੀ, ਇੱਕ ਬੜਾ ਮਾਮਲਾ ਪੇਚੀਦਾ ਹੋ ਗਿਆ ਹੈ, ਕੁਝ ਪੈਸੇ ਦੀ ਰਕਮ ਦੀ ਰਿਕਵਰੀ ਨੂੰ ਲੈ ਕੇ ਇੱਥੇ ਕਾਫੀ ਵੱਡੀ ਖਬਰ ਬਣੀ ਹੈ। ਕਹਿੰਦੇ ਪੁਲਿਸ ਵੱਲੋਂ ਨੌਂ ਕਰੋੜ ਬਰਾਮਦ ਕੀਤਾ ਗਿਆ ਹੈ, ਜਿਸ ਪਾਦਰੀ ਦੇ ਕੋਲੋਂ ਬਰਾਮਦ ਕੀਤੀ ਗਈ ਉਹ ਕਹਿੰਦਾ ਸੋਲਾਂ ਕਰੋੜ ਰੁਪਈਆ ਹੈ। ਕੀ ਡਿਵੈਲਪਮੈਂਟ ਹੈ ਜੀ ਅੱਜ ਤੱਕ ਦੀ ਇਸ ਸੰਬੰਧੀ?
ਦੇਖੋ, ਇੱਕ ਅਚਾਨਕ ਹੀ ਕੁਝ ਦਿਨ ਪਹਿਲੇ ਖਬਰ ਆਈ ਸੀਗੀ ਕਿ ਖੰਨਾ ਪੁਲਿਸ ਨੇ ਖੰਨੇ ਦੇ ਵਿੱਚ ਨਾਕਾ ਲਾਇਆ ਹੋਇਆ ਸੀਗਾ।
ਜੀ।
ਦੋ ਤਿੰਨ ਗੱਡੀਆਂ ਦਾ ਕਾਫਲਾ ਜਾ ਰਿਹਾ ਸੀਗਾ।
ਹੂੰ ਹੂੰ
ਉਹਨਾਂ ਨੇ ਗੱਡੀਆਂ ਰੋਕੀਆਂ ਤੇ ਗੱਡੀਆਂ ਦੀ ਤਲਾਸ਼ੀ ਦੇ ਵਿੱਚ ਨੌਂ ਕਰੋੜ ਛਿਆਹਠ ਲੱਖ ਰੁਪਇਆ ਫੜਿਆ ਗਿਆ।
ਜੀ।
ਜਿੱਦਾਂ ਤੁਹਾਨੂੰ ਪਤਾ ਹੈ ਕਿ ਚੋਣ ਜਾਬਤਾ ਲੱਗੀ ਹੋਈ ਹੈ, ਚੋਣ ਜਾਬਤਾ ਦੇ ਵਿੱਚ ਪੰਜਾਹ ਹਜ਼ਾਰ ਤੋਂ ਜ਼ਿਆਦਾ ਤੁਸੀਂ ਕੈਰੀ ਨਹੀਂ ਕਰ ਸਕਦੇ।
ਜੀ।
ਐਦਾਂ ਦੇ ਹਾਲਾਤ ਵਿੱਚ ਨੌਂ ਪੁਆਇੰਟ ਛਿਆਹਠ ਕਰੋੜ ਰੁਪਇਆ ਇੱਕ ਗੱਡੀ ਦੇ ਵਿੱਚੋਂ ਮਿਲਣਾ।
ਹੂੰ ਹੂੰ
ਫਿਰ ਉੱਥੇ ਤੱਕ ਤੇ ਠੀਕ ਸੀਗਾ। ਖੰਨਾ ਪੁਲਿਸ ਦੇ ਮੁਖੀ ਧਰੁਵ ਧਈਆ ਉਹਨਾਂ ਨੇ ਉਹਦੀ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ।
ਜੀ।
ਉਸ ਤੋਂ ਬਾਅਦ ਅਗਲੇ ਦਿਨ ਇੱਕ ਕੰਟਰੋਵਰਸੀ ਹੋਰ ਛਿੜ ਗਈ, ਜਦ ਜਿਹੜੇ ਪਾਦਰੀ ਸੀਗੇ ਉਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਇਹ ਮੇਰੀ ਗੱਡੀਆਂ ਦੇ ਵਿੱਚੋਂ ਪੈਸਾ ਨਹੀਂ ਫੜਿਆ ਸੀਗਾ, ਬਲਕਿ ਮੇਰਾ ਜਿਹੜਾ ਘਰ ਹੈਗਾ ਜਲੰਧਰ 'ਚ, ਉਹਦੇ ਵਿੱਚੋਂ ਇਹ ਪੈਸਾ ਫੜਿਆ।
ਹੂੰ ਹੂੰ ਜੀ,
ਮੇਰੀ ਪੰਜ ਕੰਪਨੀਆਂ ਹੈਗੀਆਂ, ਪੰਜ ਕੰਪਨੀਆਂ ਦੇ ਉਹਦੀ ਸੇਲ ਹੋਈ ਸੀ ਜਿਹੜੀ ਉਹ ਕਿਤਾਬਾਂ ਵਗੈਰਾ ਸਕੂਲ ਵਗੈਰਾ 'ਚ ਵੇਚਣ ਦਾ ਕੰਮ ਕਰਦੇ ਨੇ।
ਅੱਛਾ ਜੀ।
ਤੇ ਉਹ ਸੇਲ ਨੂੰ ਜਮ੍ਹਾਂ ਕਰਾਉਣ ਵਾਸਤੇ ਮੈਂ ਬੈਂਕ ਦੇ ਅਧਿਕਾਰੀਆਂ ਨੂੰ ਆਪਣੇ ਘਰ ਬੁਲਾਇਆ ਸੀਗਾ। ਉਹ ਨੋਟ ਗਿਣਦੇ ਪਏ ਸੀਗੇ, ਐਨੇ ਵਿੱਚ ਹੀ ਪੁਲਿਸ ਨੇ ਛਾਪਾ ਮਾਰਿਆ। ਤਦ ਤੱਕ ਸਾਢੇ ਛੇ ਕਰੋੜ ਰੁਪਏ ਗਿਣੇ ਜਾ ਚੁੱਕੇ ਸੀਗੇ, ਕਿਉਂਕਿ ਬੈਂਕ ਅਧਿਕਾਰੀਆਂ ਨੂੰ ਤੇ ਮੇਰੇ ਸਟਾਫ ਨੂੰ ਬਾਹਰ ਕੱਢ ਦਿੱਤਾ ਗਿਆ।
ਹੂੰ ਹੂੰ ਜੀ।
ਔਰ ਬਾਅਦ ਚੋਂ ਪੁਲਿਸ ਨੇ ਇੱਕ ਪ੍ਰੈਸ ਨੋਟ ਛੱਡ ਕੇ ਇਹ ਗੱਲ ਕਹੀ ਕਿ ਨੌ ਕਰੋੜ ਛਿਆਹਠ ਲੱਖ ਰੁਪਏ ਖੰਨੇ ਤੋਂ ਫੜੇ, ਜਿੱਥੇ ਤੱਕ ਕਿ ਉਸ ਘਰ ਦੀ ਵੀਡੀਓ ਵੀ ਜਾਰੀ ਹੋਈ ਜਦ ਪੁਲਿਸ ਐਂਟਰ ਕੀਤੀ ਤੇ ਉੱਥੋਂ ਨੋਟ ਲੈ ਕੇ ਜਾਂਦੀ ਹੋਈ।
ਹੂੰ ਜੀ।
ਹੁਣ ਉਹਨਾਂ ਨੇ ਇਹ ਗੱਲ ਕਹੀ ਕਿ ਮੇਰੇ ਕੋਲ ਇਸ ਗੱਲ ਦੇ ਪੁਖਤਾ ਸਬੂਤ ਹੈਗੇ ਆ ਕਿ ਸੋਲਾਂ ਸਾਢੇ ਸੋਲਾਂ ਕਰੋੜ ਰੁਪਏ ਦੇ ਕਰੀਬ ਸੀਗੇ, ਜਿਹਦੇ ਵਿੱਚ ਪੁਲਿਸ ਨੇ ਨੌ ਪੁਆਇੰਟ ਛਿਆਹਠ ਕਰੋੜ ਹੀ ਦਿਖਾਏ।
ਹੂੰ ਜੀ।
ਹੁਣ ਪੁਲਿਸ ਨੂੰ ਭਾਵੇਂ ਇੱਕ ਵੱਡੀ ਕਾਮਯਾਬੀ ਦੇ ਤੌਰ ਤੇ ਉਹਨਾਂ ਨੇ ਇਸ ਗੱਲ ਨੂੰ ਲਿਆ ਸੀਗਾ, ਪਰ ਉਹਨਾਂ ਵਾਸਤੇ ਪੁੱਠੀਆਂ ਪੈ ਗਈ।
ਹੂੰ ਹੂੰ ਜੀ ਜੀ।
ਬਾਅਦ ਚੀਫ ਮਿਨਿਸਟਰ ਨੇ ਵੀ ਜਾਂਚ ਦੇ ਆਦੇਸ਼ ਦਿੱਤੇ।
ਹੂੰ ਹੂੰ
ਆਈਜੀ ਆਈਜੀ ਕ੍ਰਾਈਮ ਹੈਗੇ ਆ, ਉਹਨਾਂ ਨੇ ਇੱਕ ਕਮੇਟੀ ਸੀ ਜਿਹਦੇ ਵਿੱਚ ਪ੍ਰਵੀਨ ਸੀਨਾ ਆਈਜੀ ਕ੍ਰਾਈਮ, ਉਹਨਾਂ ਨੂੰ ਇੱਕ ਇਨਵੈਸਟੀਗੇਸ਼ਨ ਵਾਸਤੇ ਆਦੇਸ਼ ਦਿੱਤੇ।
ਹੂੰ ਹੂੰ ਜੀ, ਜੀ।
ਉਸ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਧਰੁਵ ਧਈਆ ਸੀਗੇ, ਜਿਹੜੇ ਖੰਨੇ ਦੇ ਐਸਐਸਪੀ ਹੈਗੇ ਆ, ਉਹਨਾਂ ਨੇ ਇਹ ਗੱਲ ਮੰਨ ਲਈ ਕਿ ਅਸੀਂ ਨਾਕੇ ਤੋਂ ਨਹੀਂ ਫੜੇ ਸੀਗੇ, ਪਰ ਅਸੀਂ ਦਿਖਾ ਦਿੱਤੇ ਨਾਕੇ ਤੋਂ ਫੜੇ।
ਹੂੰ ਹੂੰ ਅੱਛਾ।
ਫੜੇ ਇੱਥੋਂ ਹੀ ਸੀਗੇ, ਪਰ ਉਹਨਾਂ ਨੇ ਆਪਣੀ ਜਾਨ ਛੁਡਾਉਂਦੇ ਹੋਏ ਇਹ ਗੱਲ ਜ਼ਰੂਰ ਕਹੀ ਕਿ ਸਾਡੇ ਕੋਲ ਨੌ ਪੁਆਇੰਟ ਛਿਆਹਠ ਕਰੋੜ ਹੀ ਸੀਗੇ, ਸਾਢੇ ਸੋਲਾਂ ਕਰੋੜ ਦੇ ਬਾਰੇ ਸਾਨੂੰ ਨਹੀਂ ਪਤਾ।
ਹੂੰ ਹੂੰ ਹਾਂ ਹਾਂ।
ਦੂਜੇ ਪਾਸੇ ਪਾਦਰੀ ਇਸ ਗੱਲ ਦੇ ਸਬੂਤ ਦੇਣ ਨੂੰ ਤਿਆਰ ਹੈ ਕਿ ਉਸ ਕਮਰੇ ਦੇ ਵਿੱਚ ਜਿਹੜੀ ਰਕਮ ਮੌਜੂਦ ਸੀਗੀ ਉਹ ਸਾਢੇ ਸੋਲਾਂ ਕਰੋੜ ਸੀਗੀ।
ਹੂੰ ਹੂੰ ਜੀ।
ਜਿੱਦਾਂ ਕਹਿੰਦੇ ਆ ਨਾ ਕਿ ਇੱਕ ਵਾਰ ਬਿਹਾਰ ਦੇ ਵਿੱਚ ਡਾਕਾ ਪਿਆ, ਬੱਸ ਲੁੱਟ ਲਈ।
ਹੂੰ ਹੂੰ ਹੂੰ
ਬੱਸ ਲੁੱਟਣ ਤੋਂ ਬਾਅਦ ਡਾਕੂਆਂ ਨੇ ਇੱਕ ਪਾਸੇ ਜਾ ਕੇ ਸਲਾਹ ਕੀਤੀ। ਸਲਾਹ ਤੇ ਬਾਅਦ ਉਹਨਾਂ ਨੇ ਕਿਹਾ ਕਿ ਵੀ ਚਲੋ ਜੀ, ਸਾਰੇ ਪੈਸੇਂਜਰਾਂ ਦੇ ਅਸੀਂ ਪੈਸੇ ਵਾਪਸ ਕਰ ਰਹੇ ਹਾਂ ਔਰ ਤੁਸੀਂ ਥਾਣੇ 'ਚ ਰਿਪੋਰਟ ਨਾ ਕਰਨਾ।
ਹੂੰ ਹੂੰ ਜੀ।
ਕਿਸੇ ਨੇ ਪੁੱਛਿਆ ਵੀ ਸਾਡੇ ਪੈਸੇ ਵਾਪਸ ਕਿਉਂ ਕਰ ਰਹੇ ਹੋ, ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਬੱਸ ਲੁੱਟਣ ਲੁੱਟਣ ਦੇ ਵਿੱਚ ਲੱਖ ਰੁਪਇਆ ਇਕੱਠਾ ਨਹੀਂ ਹੋਇਆ ਤੇ ਸਾਨੂੰ ਚਾਰ ਲੱਖ ਰੁਪਏ ਥਾਣੇ 'ਚ ਬੱਸ ਲੁੱਟਣ ਦੇ ਦੇਣੇ ਪੈਣੇ।
ਹੂੰ ਦੇਣੇ ਪੈਣਗੇ। ਹਾਂ
ਉਹੀ ਵਾਲੀ ਗੱਲ ਪੁਲਿਸ ਦੇ ਵਿੱਚ ਇੱਥੇ ਹੋਈ ਕਿ ਸਾਢੇ ਸੋਲਾਂ ਕਰੋੜ ਰੁਪਏ ਜਦ ਪਾਦਰੀ ਨੇ ਇਸ ਗੱਲ ਦੇ ਸਬੂਤ ਦਿੱਤੇ ਔਰ ਉਹਨਾਂ ਨੇ ਨੌ ਪੁਆਇੰਟ ਛਿਆਹਠ ਕਰੋੜ ਹੀ ਦਿਖਾਏ ਤੇ ਬਾਕੀ ਦੀ ਰਕਮ ਕਿੱਥੇ ਗਈ?
ਹੂੰ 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 ਹੂੰ
ਹਜੇ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕਾਫੀ ਖੁਲਾਸੇ ਵੀ ਹੋਣਗੇ।
ਜੀ।
ਹੁਣ ਪਾਦਰੀ ਉਹਨਾਂ ਦਾ ਇੰਨੀ ਹਿੰਮਤ ਕਰਨਾ ਕਿ ਉਹ ਸਾਰੀ ਸਾਰਾ ਪੈਸਾ ਅਕਾਊਂਟਡ ਫੋਰ ਹੈ।
ਹੂੰ ਹੂੰ
ਮੈਨੂੰ ਲੱਗਦਾ ਪੁਲਿਸ ਵਾਸਤੇ ਇਹ ਗੱਲ ਪੁੱਠੀ ਪੈ ਗਈ ਹੈ। ਹੁਣ ਆਉਣ ਵਾਲੇ ਟਾਈਮ
ਪਰ ਸਭ ਤੋਂ ਵੱਡੀ ਗੱਲ ਹੈ, ਕਿਤੇ ਨਾ ਕਿਤੇ ਪਾਦਰੀ ਵੀ ਇਸ ਗੱਲ ਦੇ ਵਿੱਚ ਫਸ ਸਕਦਾ ਕਿ ਤੂੰ ਪੈਸਾ ਇੰਨਾ ਇਕੱਠਾ ਬੈਂਕ 'ਚ ਕਿਉਂ ਨਹੀਂ ਜਮ੍ਹਾਂ ਕਰਾਇਆ ਨਾਲ ਦੀ ਨਾਲ। ਸਾਢੇ ਸੋਲਾਂ ਕਰੋੜ ਰੁਪਈਆ ਕੰਪਨੀਆਂ ਦਾ। ਫਿਰ ਇੱਕ ਚੀਜ਼ ਹੋਰ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਇਹ ਸਕੂਲ ਨੇ, ਕਨਵੈਂਟ ਸਕੂਲ ਨੇ, ਇਹਨਾਂ ਦੇ ਵਿੱਚ ਵੀ ਜੇਕਰ ਪਾਦਰੀ ਖੁਦ ਆਪਣਾ ਵਪਾਰ ਚਲਾਉਂਦੇ ਨੇ, ਆਪਣੀਆਂ ਕੰਪਨੀਆਂ ਦੇ ਰਾਹੀਂ ਇੱਥੇ ਕਿਤਾਬਾਂ ਵੇਚਦੇ ਨੇ, ਜੇਕਰ ਇਹ ਗੱਲ ਮੰਨੀਏ ਤਾਂ ਇਹ ਵੀ ਇੱਕ ਬਹੁਤ ਵੱਡਾ ਖੁਲਾਸਾ ਹੋ ਸਕਦਾ ਇਸ ਗੱਲ ਤੇ।
ਹੂੰ ਦੇਖੋ ਦਾਨੇਵਾਲੀਆ ਸਾਹਿਬ, ਬਿਲਕੁਲ ਠੀਕ ਕਹਿ ਰਹੇ ਹੋ। ਇਹਦੇ ਵਿੱਚ ਕਈ ਐਂਗਲ ਨੇ ਇਨਵੈਸਟੀਗੇਸ਼ਨ ਦੇ।
ਹੂੰ ਹੂੰ
ਸਭ ਤੋਂ ਜ਼ਿਆਦਾ ਰਫੜ ਤੇ ਇਸ ਗੱਲ ਦਾ ਪਿਆ ਹੈ ਕਿ ਉਹ ਬਾਕੀ ਦੀ ਰਕਮ ਗਈ ਕਿੱਥੇ।
ਗਈ ਕਿੱਥੇ? ਉਹ ਵੀ ਅੱਤਵਾਦ ਵੇਲੇ ਵੀ ਆਪਾਂ ਦੇਖਿਆ ਗਾਇਬ ਹੋ ਜਾਂਦੀ ਸੀ।
ਜੇ ਪੁਲਿਸ ਨੇ ਨੌ ਪੁਆਇੰਟ, ਕਿਉਂਕਿ ਦਾਨੇਵਾਲੀਆ ਸਾਹਿਬ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਕੰਪਨੀਆਂ ਦਾ ਪੈਸਾ ਸੀਗਾ, ਇੰਨਾ ਪੈਸਾ ਕੈਸ਼ ਕਿਉਂ ਰੱਖਿਆ ਸੀਗਾ, ਬੈਂਕ 'ਚ ਕਿਉਂ ਨਹੀਂ ਜਮ੍ਹਾਂ ਕਰਾਇਆ ਸੀਗਾ, ਕਿਤਾਬਾਂ ਤੁਸੀਂ ਕਿੱਦਾਂ ਵੇਚ ਸਕਦੇ ਹੋ ਐਜੂਕੇਸ਼ਨਲ ਇੰਸਟੀਟਿਊਸ਼ਨਸ, ਇਹ ਤੇ ਸਾਰੇ ਐਂਗਲ ਬਾਅਦ ਚੋਂ ਆਉਣਗੇ। ਪਹਿਲੇ ਤੇ ਇਹ ਪਤਾ ਲੱਗੇ ਕਿ ਜਿਹੜਾ ਬਾਕੀ ਦਾ ਪੈਸਾ ਕਿੱਥੇ ਗਿਆ।
ਹੂੰ ਹੂੰ
ਉਹ ਪੁਲਿਸ ਵਾਸਤੇ ਰਫੜ ਫਿਲਹਾਲ ਪਿਆ ਹੋਇਆ ਹੈ। ਹੁਣ ਜਿਹੜੇ ਖੰਨਾ ਪੁਲਿਸ ਹੈ, ਉਹਨਾਂ ਨੇ ਇਹ ਗੱਲ ਇਨਵੈਸਟੀਗੇਸ਼ਨ ਦੇ ਵਿੱਚ ਇਹ ਤੇ ਮੰਨ ਲਈ ਹੈ ਕਿ ਅਸੀਂ ਨਾਕੇ ਤੋਂ ਨਹੀਂ ਫੜੇ ਸੀਗੇ, ਜੋ ਕਿ
ਪਰ ਇੱਥੋਂ ਦੇ ਕਮਿਸ਼ਨਰੇਟ ਦਾ ਕੀ ਕਹਿਣਾ ਹੈ ਜਲੰਧਰ ਦਾ?
ਦੇਖੋ ਇੱਥੋਂ ਦੇ ਕਮਿਸ਼ਨਰੇਟ ਦਾ ਉਹਦੇ ਵਿੱਚ ਰੋਲ ਹੀ ਨਹੀਂ ਸੀਗਾ, ਕਿਉਂਕਿ ਇਹਦੇ ਵਿੱਚ ਖੰਨਾ ਪੁਲਿਸ ਆਈ ਸੀਗੀ, ਖੰਨੇ ਪੁਲਿਸ ਨੇ ਰੇਡ ਪਾਈ।
ਨਾ ਖੰਨਾ ਪੁਲਿਸ ਆਈ, ਉਹਨਾਂ ਨੇ ਲੋਕਲ ਪੁਲਿਸ ਨੂੰ ਕੌਨਫੀਡੈਂਸ ਨਹੀਂ ਲਿਆ, ਤੁਸੀਂ ਕਿਸੇ ਦੇ ਘਰੇ ਰੇਡ ਆਏ ਕਿਵੇਂ ਕਰ ਲਈ? ਇਹ ਵੀ ਦੇਖੋ
ਕਿਉਂਕਿ ਹੁਣ ਇਹ ਵੀ ਇੱਕ ਐਂਗਲ ਹੈਗਾ ਇਨਵੈਸਟੀਗੇਸ਼ਨ ਦਾ, ਕਿਉਂਕਿ ਉਹਨਾਂ ਨੇ ਉਸ ਪ੍ਰੈਸ ਨੋਟ ਦੇ ਵਿੱਚ ਨਾਕੇ ਤੋਂ ਫੜੇ ਹੋਏ ਪੈਸੇ ਦਿਖਾਏ ਸੀਗੇ, ਤਾਂ ਕਰਕੇ ਉਹ ਰੋਲ ਜਲੰਧਰ ਪੁਲਿਸ ਦਾ ਨਹੀਂ ਬਣਦਾ।
ਦਿਖਾਏ ਸੀ। ਹੂੰ ਹੂੰ
ਲੇਕਿਨ ਹੁਣ ਗੱਲ ਇਨਵੈਸਟੀਗੇਸ਼ਨ ਦੇ ਵਿੱਚ ਅਗਰ ਇਹ ਆਂਦੀ ਹੈ ਕਿ ਖੰਨੇ ਪੁਲਿਸ ਨੇ ਇੱਥੇ ਰੇਡ ਮਾਰ ਕੇ ਇੰਨੇ ਪੈਸੇ ਫੜੇ, ਤੇ ਉਹਨਾਂ ਨੂੰ ਜਲੰਧਰ ਪੁਲਿਸ ਨੂੰ ਕੌਨਫੀਡੈਂਸ ਵਿੱਚ ਲੈਣਾ ਚਾਹੀਦਾ ਸੀਗਾ।
ਹੂੰ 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 ਹੂੰ
ਹੁਣ ਇਹ ਸਾਰੀ ਗੱਲਾਂ ਦਰਪਰਤ ਖੁੱਲਣਗੀਆਂ ਤੇ ਫਿਰ ਪਤਾ ਲੱਗੂਗਾ ਕਿ ਐਕਚੁਅਲੀ ਹੋਇਆ ਕੀ।
ਹੂੰ ਹੂੰ
ਤੇ ਮੈਨੂੰ ਲੱਗਦਾ ਕਿ ਪੁਲਿਸ ਵਾਸਤੇ ਇੱਕ ਮੁਸੀਬਤ ਪੈ ਗਈ ਹੈ। ਜੋ ਪੁਲਿਸ ਆਪਣੀ ਕਾਮਯਾਬੀ ਦੱਸ ਰਹੀ ਸੀਗੀ ਨੌ ਪੁਆਇੰਟ ਛਿਆਹਠ ਕਰੋੜ ਦੀ, ਉਹ ਹੁਣ ਉਹਨਾਂ ਵਾਸਤੇ ਇੱਕ ਮੁਸੀਬਤ ਬਣੀ ਹੋਈ।
ਹੂੰ ਹੂੰ ਸਭ ਤੋਂ ਵੱਡੀ ਗੱਲ ਤਾਂ ਧਰੁਵ ਦਹੀਆ ਵਰਗੇ ਜਿਹੜੇ ਆਪਣੇ ਉਹ ਇੱਕ ਬੜੇ ਇਮਾਨਦਾਰ ਅਫਸਰ ਵਜੋਂ ਜਿਹੜੀ ਉਹਨਾਂ ਦੀ ਛਵੀ ਬਣੀ ਹੋਈ ਸੀ Punjab ਦੇ ਵਿੱਚ, ਉਹਦੇ ਵਿੱਚ ਵੀ ਇੱਕ ਬਹੁਤ ਵੱਡੀ ਮੁਸੀਬਤ ਦੇ ਵਿੱਚ ਪੈ ਸਕਦੇ ਨੇ।
ਦੇਖੋ ਦਾਨੇਵਾਲੀਆ ਸਾਹਿਬ, ਤੁਹਾਨੂੰ ਵੀ ਪਤਾ ਹੈ ਕਿ ਪੁਲਿਸ ਫੜਦੀ ਚੀਜ਼ਾਂ ਕਿੱਥੋਂ ਹੈ, ਦਿਖਾਉਂਦੀ ਕਿੱਥੇ ਹੈ।
ਦਿਖਾਉਂਦੀ ਕਿੱਥੋਂ ਹੈ? ਹਾਂਜੀ।
ਇਹ ਤੇ ਇੱਕ ਆਮ ਕਾਰਵਾਈ ਹੈਗੀ ਹੈ, ਪਰ ਆਮ ਕਾਰਵਾਈ ਦੇ ਵਿੱਚ ਵੀ ਜਦ ਤੁਸੀਂ ਐਦਾਂ ਦੇ ਪੰਗੇ 'ਚ ਫਸ ਜਾਓ ਕਿ ਤੁਸੀਂ ਪੈਸਾ ਫੜਿਆ ਦਿਖਾਇਆ ਕਿੱਥੋਂ ਹੈ, ਫੜਿਆ ਕਿੱਥੋਂ ਹੈ, ਤੇ ਇਸ ਵਿੱਚ ਇੱਕ ਹੋਰ ਇਨਵੈਸਟੀਗੇਸ਼ਨ ਦੀ ਰਾਹ ਖੁੱਲ ਜਾਂਦੀ ਹੈ ਤੇ ਇਹ ਇਨਵੈਸਟੀਗੇਸ਼ਨ ਅੱਗੇ ਚੱਲ ਕੇ ਕਿਸ ਪਾਸੇ ਤੁਰਦੀ ਹੈ, ਉਹ ਆਪਣੇ ਆਪ ਵਿੱਚ ਹੀ ਬੜਾ ਇੰਟਰਸਟਿੰਗ ਹੋਣ ਵਾਲਾ।
ਹੂੰ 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 ਬੜੀ ਹੈਰਾਨੀ ਦੀ ਗੱਲ ਹੈ ਭਾਸਕਰ ਸਾਹਿਬ ਕਿ ਸੀਸੀਟੀਵੀ ਕੈਮਰੇ ਹਰ ਗਲੀ ਹਰ ਮੋੜ ਦੇ ਉੱਤੇ ਲੱਗੇ ਹੋਏ ਨੇ, ਪੁਲਿਸ ਸੀਸੀਟੀਵੀ ਕੈਮਰੇ ਖੰਗਾਲ ਕੇ ਅਪਰਾਧੀਆਂ ਨੂੰ ਫੜਦੀ ਹੈ, ਇੱਥੇ ਖੁਦ ਪੁਲਿਸ ਅਪਰਾਧੀ ਬਣਦੀ ਹੋਈ ਨਜ਼ਰ ਆ ਰਹੀ ਹੈ।
ਜੀ ਬਿਲਕੁਲ ਬਿਲਕੁਲ ਦਾਨੇਵਾਲੀਆ ਸਾਹਿਬ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਅੱਛਾ, ਦੂਸਰੇ ਪਾਸੇ ਗੱਲ ਕਰੀਏ ਕੈਂਪੇਨ ਦੀ, mahinder singh kp ਤੁਹਾਡੇ ਇੱਥੇ ਕਾਫੀ ਰੁੱਸੇ ਹੋਏ ਨਜ਼ਰ ਆ ਰਹੇ ਸੀਗੇ, ਕੀ ਹਾਲਾਤ ਨੇ ਇਸ ਵਕਤ?
ਜੀ ਜੀ ਫਿਲਹਾਲ ਤੇ ਹਜੇ ਤੱਕ ਰੁੱਸੇ ਹੀ ਹੋਏ ਨੇ, ਕਾਰਨ ਕਿ mahinder singh kp ਦੋ ਹਜ਼ਾਰ ਚੌਦਾਂ ਦੇ ਵਿੱਚੋਂ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜੇ ਸੀਗੇ।
ਹੂੰ ਜੀ।
ਉਸ ਤੋਂ ਪਹਿਲੇ ਉਹ ਜਲੰਧਰ ਦੇ ਸਿਟਿੰਗ ਐਮਪੀ ਹੁੰਦੇ ਸੀਗੇ।
ਹੂੰ ਹੂੰ
ਉਹਨਾਂ ਦੀ ਸੀਟ ਲਾਸਟ ਮਿੰਟ ਤੇ ਚੇਂਜ ਕੀਤੀ ਗਈ।
ਜੀ।
ਫਿਰ ਉਸ ਤੋਂ ਬਾਅਦ ਉਹ ਅਸੈਂਬਲੀ ਇਲੈਕਸ਼ਨ ਲੜੇ ਦੋ ਹਜ਼ਾਰ ਸਤਾਰਾਂ ਦੇ ਵਿੱਚ, ਜੋ ਉਹਨਾਂ ਦੀ ਸੀਟ ਸੀਗੀ ਜਲੰਧਰ ਵੈਸਟ, ਉੱਥੋਂ ਇੱਕ ਨਵੇਂ ਕੈਂਡੀਡੇਟ ਨੂੰ ਸੀਟ ਦੇ ਦਿੱਤੀ ਗਈ ਤੇ ਉਹਨਾਂ ਨੂੰ ਆਦਮਪੁਰ ਧਕੇਲਤਾ।
ਜੀ। ਹੂੰ ਜੀ।
ਹਾਲਾਂਕਿ ਉਹ ਜਿਹੜੀ ਗੱਲ ਕਹਿੰਦੇ ਨੇ ਕਿ ਮੇਰੇ ਨਾਲ ਨਾ ਇਨਸਾਫੀ ਹੋਈ, ਮੇਰਾ ਸਿਆਸੀ ਕਤਲ ਕੀਤਾ ਗਿਆ, ਉਹ ਕਿਸੇ ਨਾ ਕਿਸੇ ਜਗ੍ਹਾ ਤੇ ਗੱਲ ਸਮਝ ਵੀ ਆਉਂਦੀ ਹੈ ਔਰ ਲੱਗਦਾ ਵੀ ਹੈ ਕਿ ਸ਼ਾਇਦ ਐਦਾਂ ਦਾ ਹੋਇਆ ਵੀ।
ਹੂੰ ਜੀ, ਜੀ।
ਫਿਲਹਾਲ ਚੌਧਰੀ ਸੰਤੋਖ ਸਿੰਘ ਜਿਨ੍ਹਾਂ ਨੂੰ ਟਿਕਟ ਮਿਲੀ ਹੈ, ਉਹ ਉਹਨਾਂ ਦੇ ਘਰ ਉਹਨਾਂ ਨੂੰ ਮਨਾਉਣ ਗਏ।
ਜੀ, ਹੂੰ
ਤੇ ਜੇ ਤੁਸੀਂ ਕੇਪੀ ਉਹਨਾਂ ਦੀ ਗੱਲ ਸੁਣੋ ਤੇ ਕੇਪੀ ਉਹਨਾਂ, ਮੈਨੂੰ ਨਹੀਂ ਲੱਗਦਾ ਸੀਗਾ ਕਿ ਚੌਧਰੀ ਉਹਨਾਂ ਦੇ ਘਰ ਜਾਣ ਨਾਲ ਸੌਖੇ ਕਿਤੇ ਮੰਨ ਜਾਣਗੇ।
ਹੂੰ ਹੂੰ ਹੂੰ
ਉਹ ਨਹੀਂ ਵੀ ਨਹੀਂ। ਹੁਣ ਲੀਡਰ ਕਈ ਜਾ ਚੁੱਕੇ ਉਹਨਾਂ ਦੇ ਘਰ, ਕੋਈ ਵਾਅਦੇ ਹੋਣਗੇ, ਕਿਸੇ ਜਗ੍ਹਾ ਸੈਟਿੰਗ ਹੋਏਗੀ ਕੁਛ ਕਿਸ ਨੂੰ।
ਜੀ, ਲੈਣ ਦੇਣ ਭਾਅ ਮੁੱਲ ਛੇਤੀ ਮੁੱਲ ਤਾਂ ਹਜੇ ਸਮਾਂ ਹੈਗਾ, ਮੁੱਲ ਵਧਾਉਣਗੇ ਆਪਣਾ।
ਮੈਨੂੰ ਲੱਗਦਾ ਹਜੇ ਦੋ ਚਾਰ ਦਿਨ ਹੋਰ ਮੁੱਲ ਵਧਾ ਕੇ ਹੀ ਕੰਮ ਕੋਈ ਕਰਨਗੇ, ਪਰ ਮੈਨੂੰ ਇਹ ਲੱਗਦਾ ਕਿ ਅਲਟੀਮੇਟਲੀ ਉਹ ਮੰਨ ਜਾਣਗੇ ਔਰ ਪਾਰਟੀ ਦੇ ਵਿੱਚ ਵੀ ਰਹਿਣਗੇ, ਕਿਉਂਕਿ ਆਪੋਜੀਸ਼ਨ ਪਾਰਟੀਆਂ ਜਦ ਕੋਈ ਲੀਡਰ ਨਾਰਾਜ਼ ਹੋ ਜਾਂਦਾ ਹੈ ਤੇ ਉਹਨੂੰ ਡੋਰੇ ਪਾਉਂਦੀ ਹੁੰਦੀਆਂ।
ਹੂੰ ਹੂੰ ਉਹ ਵੀ ਚੋਗਾ ਪਾਉਣ ਲੱਗ ਪੈਂਦੀਆਂ ਨੇ। ਹੂੰ ਹੂੰ
ਤੇ ਖਬਰਾਂ ਤੇ ਇਦਾਂ ਦੀ ਵੀ ਲੱਗ ਰਹੀ ਹੈ ਕਿ ਸ਼ਾਇਦ ਭਾਜਪਾ ਵੀ ਉਹਨਾਂ ਤੇ ਡੋਰੇ ਪਾ ਰਹੀ ਹੈ, ਅਕਾਲੀ ਦਲ ਵੀ ਡੋਰੇ ਪਾ ਰਿਹਾ ਹੈ, ਔਰ ਜਿਹੜਾ ਸੁਖਪਾਲ ਖਹਿਰਾ ਹੈ ਉਹਨਾਂ ਨੇ ਵੀ ਕੋਈ ਪੇਸ਼ਕਸ਼ ਕੀਤੀ ਹੈ।
ਹੂੰ ਹੂੰ ਉਹ ਵੀ ਪਾ ਰਿਹਾ। ਹੂੰ ਹੂੰ
ਪਰ ਦੇਖੋ ਅੱਗੇ ਚੱਲ ਕੇ ਮੈਨੂੰ ਲੱਗਦਾ ਨਹੀਂ ਕਿ
ਸੁਖਪਾਲ ਖਹਿਰਾ ਨੇ ਤਾਂ ਇੱਥੋਂ ਇਹਨਾਂ ਨੂੰ ਨਵਜੋਤ ਸਿੰਘ ਸਿੱਧੂ ਨੂੰ ਵੀ ਪੇਸ਼ਕਸ਼ ਕਰਤੀ ਸੀਗੀ ਵੀ ਆ ਜਾਓ ਭਾਈ ਸਾਡੇ ਕੰਨੀ, ਅਸੀਂ ਟਿਕਟ ਦੇ ਦਿੰਦੇ।
ਦੇਖੋ ਹਾਂ ਉਹ ਤੇ ਦੇਖੋ ਜਿਹੜਾ ਟਰੱਕ ਬੱਸ ਖਾਲੀ ਦਿੱਲੀ ਜਾ ਰਹੀ ਹੋਏ ਤੇ ਉਹ ਤੇ ਆਂਦੀ ਜਾਂਦੀ ਸਵਾਰੀਆਂ ਨੂੰ ਵੀ ਕਹਿੰਦੇ ਵੀ ਤੂੰ ਵੀ ਬਹਿ ਜਾ, ਤੂੰ ਵੀ ਬਹਿ ਜਾ।
ਹੂੰ ਹੂੰ ਹਾਂ ਹਾਂ
ਤੇ ਹਜੇ ਖਹਿਰਾ ਉਹਨਾਂ ਦੀ ਬੱਸ ਹਜੇ ਖਾਲੀ ਹੈਗੀ ਹੈ ਤੇ ਸਵਾਰੀਆਂ ਦੀ ਜਗ੍ਹਾ ਬਹੁਤ ਹੈ, ਉਹਨਾਂ ਨੇ ਕਈਆਂ ਨੂੰ ਬੁਲਾਣਾ ਕਿ ਵੀ ਤੂੰ ਵੀ ਆ ਜਾ।
ਹੂੰ ਹੂੰ ਤੋਂ ਦੂਸਰੇ ਪਾਸੇ ਨਾਲ ਹੀ ਤੁਹਾਡੇ ਫਿਰ ਖਡੂਰ ਸਾਹਿਬ ਵੀ ਲੱਗ ਜਾਂਦਾ ਥੋੜ੍ਹਾ ਜਿਹਾ ਪਰਾਂ ਕਪੂਰਥਲੇ ਤੋਂ ਪਰਾਂ ਨੂੰ ਚੱਲੀਏ ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਬੀਬੀ ਜੰਗੀਰ ਕੌਰ ਨੂੰ?
ਜੀ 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 ਦੇਖੋ ਉਸ ਉੱਥੇ ਹਜੇ ਤੱਕ ਸੀਗਾ ਕਿ ਬੀਬੀ ਜਗੀਰ ਕੌਰ ਔਰ ਪਰਮਜੀਤ ਕੌਰ ਖਾਲੜਾ ਜਿਹੜੀ ਖਹਿਰੇ ਉਹਨਾਂ ਦੀ ਪਾਰਟੀ ਦੀ ਕੈਂਡੀਡੇਟ ਹੈਗੀ ਹੈ, ਉਹਦੇ ਵਿੱਚ ਮੁਕਾਬਲਾ ਲੱਗਾ ਸੀਗਾ।
ਜੀ, ਹੂੰ ਹੂੰ
ਹੁਣ ਕਾਂਗਰਸ ਨੇ ਪਰਸੋਂ ਆਪਣਾ ਕੈਂਡੀਡੇਟ ਐਲਾਨਿਆ ਜਿਹਦਾ ਨਾਂ ਹੈਗਾ ਜਸਵੀਰ ਸਿੰਘ ਡਿੰਪਾ।
ਜੀ ਜੀ।
ਦੋ ਬੀਬੀਆਂ ਦੀ ਲੜਾਈ ਦੇ ਵਿੱਚ ਡਿੰਪੇ ਦਾ ਆਣਾ ਔਰ ਡਿੰਪੇ ਦੇ ਆਉਣ ਤੋਂ ਬਾਅਦ ਉਹ ਰਾਜਨੀਤਿਕ ਚਰਚਾ ਚਰਚਾ ਜਿਹੜੀ ਹੁੰਦੀ ਹੈ ਉੱਥੇ ਕਨਸਟੀਚੁਐਂਸੀ ਦੇ ਵਿੱਚ, ਉਹਦੇ ਵਿੱਚ ਡਿੰਪੇ ਦਾ ਕੋਈ ਬਹੁਤਾ ਅਸਰ ਨਾ ਪੈਣਾ, ਐਦਾਂ ਦਾ ਇੰਡੀਕੇਸ਼ਨ ਲੱਗਦਾ ਹੈ ਕਿ ਸ਼ਾਇਦ ਲੜਾਈ ਪਰਮਜੀਤ ਕੌਰ ਖਾਲੜਾ ਤੇ ਜਗੀਰ ਕੌਰ ਦੀ ਹੀ ਹੋਏਗੀ, ਜਿਹਦੇ ਵਿੱਚ ਪਰਮਜੀਤ ਕੌਰ ਖਾਲੜਾ ਦੇ ਪ੍ਰਤੀ ਸਿੰਪਥੀ ਜਿਹੜੇ ਉੱਥੇ ਦੇ ਲੋਕਾਂ ਦੀ ਹੈਗੀ ਹੈ, ਵੋਟਰਾਂ ਦੀ ਹੈਗੀ ਹੈ, ਜਿਸ ਤਰੀਕੇ ਨਾਲ ਉਹਨਾਂ ਦੇ ਹਸਬੈਂਡ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਲਾਪਤਾ ਹੋਣਾ, ਮਰਡਰ ਹੋਣਾ, ਔਰ ਉਹਦੇ ਵਿੱਚ ਜਿਹੜੀ ਬੀਬੀ ਪਰਮਜੀਤ ਕੌਰ ਖਾਲੜਾ ਦਾ ਬਲੀਦਾਨ ਕਹਿ ਲਓ ਜਾਂ ਉਹਨਾਂ ਦਾ ਹਜੇ ਤੱਕ ਦਾ ਹਿਊਮਨ ਰਾਈਟਸ ਦੇ ਮੁੱਦਿਆਂ ਦੇ ਉੱਤੇ ਜੋ ਉਹਨਾਂ ਨੇ ਕੰਮ ਕੀਤਾ ਹੈ, ਉਹਦਾ ਇੱਕ ਵੱਡਾ ਹੁੰਗਾਰਾ ਉਸ ਕਨਸਟੀਚੁਐਂਸੀ 'ਚ ਮਿਲ ਰਿਹਾ ਹੈ।
ਹੂੰ ਹੂੰ ਜੀ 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 ਹੂੰ ਹੂੰ ਜੀ
ਉਮੀਦ ਕੀਤੀ ਜਾਂਦੀ ਹੈ ਕਿ ਇਹ ਲੜਾਈ ਰੈਗੂਲਰ ਹੋਏਗੀ ਔਰ ਉਹਦੇ ਵਿੱਚ ਪਰਮਜੀਤ ਕੌਰ ਖਾਲੜਾ ਹਾਲਾਂਕਿ ਪਹਿਲੀ ਵਾਰ ਕੋਈ ਇਲੈਕਸ਼ਨ ਲੜ ਰਹੇ ਨੇ, ਪਰ ਉਹ ਕੰਟੈਸਟ ਦੇ ਵਿੱਚ ਨਜ਼ਰ ਆ ਰਹੇ ਨੇ ਔਰ ਉਮੀਦ ਕੀਤੀ ਜਾ ਸਕਦੀ ਹੈ ਕਿ ਐਤਕੀ ਕੋਈ ਨਤੀਜੇ ਐਦਾਂ ਦਾ ਨਾ ਹੋ ਜਾਏ ਕਿ ਪਰਮਜੀਤ ਕੌਰ ਖਾਲੜਾ ਉਹਨਾਂ ਹੀ ਜਿੱਤ ਦੇ ਕਰੀਬ ਪਹੁੰਚ ਜਾਣ।
ਜੀ ਹੂੰ ਹੂੰ ਉਹਨਾਂ ਦਾ ਪੱਲੜਾ ਭਾਰੀ ਰਹੇਗਾ। ਜੀ ਜੀ।
ਸੋ ਹੋਰ ਕੁਝ ਖਾਸ ਜੀ ਜਲੰਧਰ ਤੇ ਇਸ ਦੇ ਆਲੇ ਦੁਆਲੇ ਤੋਂ?
ਬਾਕੀ ਦੇਖੋ ਜੀ, ਹਜੇ ਤੇ ਇਲੈਕਸ਼ਨ ਕੈਂਪੇਨ ਪਿਕਅਪ ਕਰ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਹੋਰ ਵੀ ਕੈਂਪੇਨ ਦੀ ਸਰਗਰਮੀਆਂ ਦੇ ਨਾਲ ਜਾਣਕਾਰੀਆਂ ਦਿੰਦੇ ਰਵਾਂਗੇ।
ਹੂੰ
ਔਰ ਹੁਣ ਜਿਸ ਤਰ੍ਹਾਂ ਕਿ ਕੱਲ ਪਰਸੋਂ ਗਿਆਰਾਂ ਤਰੀਕ ਨੂੰ ਗਿਆਰਾਂ ਤਰੀਕ ਨੂੰ ਪਹਿਲਾ ਦੌਰ ਇਲੈਕਸ਼ਨ ਦਾ ਹੋਏਗਾ Punjab ਦੇ ਵਿੱਚ, ਤੇ ਖੈਰ ਸਭ ਤੋਂ ਲਾਸਟ ਵਿੱਚ ਉੱਨੀ ਮਈ ਨੂੰ ਸੱਤਵੇਂ ਦੌਰ ਦੇ ਇਲੈਕਸ਼ਨ ਹੋਣਗੇ।
ਜੀ ਜੀ ਹੂੰ ਹੂੰ
ਤਦ ਤੱਕ ਸਾਨੂੰ ਸਰਗਰਮੀਆਂ ਵਾਸਤੇ ਤੇ ਵੇਟ ਕਰਨੀ ਪਏਗੀ।
ਪਏਗੀ ਬਿਲਕੁਲ ਜੀ।
ਜਿਹੜੇ ਨੈਸ਼ਨਲ ਲੈਵਲ ਤੇ ਜਿਹੜੀ ਪੋਲਿਟਿਕਸ ਹੈ ਉਹ ਗਰਮ ਜ਼ਰੂਰ ਹੋ ਗਈ ਹੈ। ਅੱਜ ਬੀਜੇਪੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ, ਕੁਝ ਦਿਨ ਪਹਿਲੇ ਕਾਂਗਰਸ ਨੇ ਕੀਤਾ ਸੀਗਾ।
ਹੂੰ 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 ਜੀ ਜੀ
ਬੀਜੇਪੀ ਨੇ ਹਾਲਾਂਕਿ ਧਾਰਾ ਤਿੰਨ ਸੌ ਸੱਤਰ, ਪੈਂਤੀ ਏ, ਰਾਮ ਜਨਮ ਭੂਮੀ ਜਾਂ ਰਾਮ ਮੰਦਿਰ ਤੇ ਯੂਨੀਫਾਰਮ ਸਿਵਲ ਕੋਡ ਜਾਂ ਤਲਾਕ ਦੇ ਉੱਤੇ ਕੋਈ ਕਾਨੂੰਨ ਲੈ ਕੇ ਆਉਣ ਦੀ ਗੱਲ ਜ਼ਰੂਰ ਕੀਤੀ ਹੈ, ਪਰ ਲੋਕਾਂ ਨੂੰ ਬਹੁਤਾ ਪ੍ਰਭਾਵਿਤ ਨਹੀਂ ਕਰ ਪਾਈ, ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਬੀਜੇਪੀ ਦੇ ਮੈਨੀਫੈਸਟੋ ਦੇ ਵਿੱਚ ਇਹ ਦਸ ਪੁਆਇੰਟ ਦੇ ਵਿੱਚੋਂ ਸੱਤ ਤਕਰੀਬਨ ਸੇਮ ਸੀਗੇ, ਯਾਨੀ ਪੰਜ ਸਾਲ ਦੇ ਬਾਅਦ ਵੀ ਤੁਸੀਂ ਸੇਮ ਵਾਅਦੇ ਕਰ ਰਹੇ ਹੋ।
ਜੀ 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 ਸੇਮ ਵਾਅਦੇ ਕਰ ਰਹੇ ਹੋ, ਗੱਲ ਤਾਂ ਉਹੀ ਹੈ, ਭਾਂਡਾ ਬਦਲਣ ਦੀ ਕੋਸ਼ਿਸ਼ ਕੀਤੀ ਗਈ ਹੈ, ਸ਼ਬਦਾਵਲੀ ਚ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਹੋਰ ਕੁਝ ਨਹੀਂ ਕੀਤਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ।
ਇੱਕ ਕਾਲ ਲੈ ਲਈਏ ਜੀ, ਫਿਰ ਅੱਗੇ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਾਨਵੇਂ ਇੱਕ ਸੌ ਚੌਂਹਠ ਤੇ ਤੁਸੀਂ ਆਨ ਏਅਰ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਜੀਤਪਾਲ ਸਿੰਘ ਕਾਲ ਕਰ ਰਿਹਾ ਸੀ ਕੈਨੇਡਾ ਤੋਂ।
ਜੀ ਜੀ
ਮੈਂ ਨਾ ਪਹਿਲਾਂ ਤੁਹਾਡੇ ਪ੍ਰੋਗਰਾਮ ਸੁਣਿਆ ਸੀ ਕਿ ਇਹਦਾ ਪੰਤਾਲੀ ਕਰੋੜ ਦਾ ਇਹਦਾ ਕਾਰੋਬਾਰ ਹੈ, ਚਾਲੀ ਸਕੂਲਾਂ ਨੂੰ ਅਹ, ਕਿਤਾਬਾਂ ਦੇਣ ਦਾ।
ਜੀ।
ਪਰ ਪਰ ਬੱਚੇ ਨੂੰ ਕਿੰਨੇ ਕੁ ਹਜ਼ਾਰ ਦੀਆਂ ਕਿਤਾਬਾਂ ਮਿਲਦੀਆਂ ਸਾਲ ਦੀਆਂ
ਇਹ ਤਾਂ ਬਹੁਤ ਲਾ ਦਿੰਦੇ ਚਾਰ, ਇਹ ਤਾਂ ਚਾਰ ਹਜ਼ਾਰ ਰੁਪਈਆ ਤਾਂ ਇੱਕ ਬੱਚੇ ਨੂੰ ਲਾ ਹੀ ਦਿੰਦੇ ਆ ਜੀ, ਚਾਰ ਸਾਢੇ ਚਾਰ ਹਜ਼ਾਰ ਤਾਂ ਆਰਾਮ ਨਾਲ।
ਭਾਸਕਰ ਸਾਹਿਬ ਨੂੰ?
ਦੇਖੋ, ਇਹਦੇ ਵਿੱਚ ਕਈ ਚੀਜ਼ਾਂ ਹੁੰਦੀਆਂ, ਕਿਤਾਬਾਂ ਤੋਂ ਇਲਾਵਾ ਹੋਰ ਵੀ ਕਈ ਚੀਜ਼ਾਂ ਹੈਗੀਆਂ,
ਤੇ ਅਹ, ਹਾਂਜੀ,
ਹਾਂਜੀ।
ਜਿਹਦਾ ਇੱਕ ਐਡਮਿਸ਼ਨ ਦਾ ਡੋਨੇਸ਼ਨ ਵੀ ਲਿੱਤੀ ਜਾਂਦੀ ਹੈ, ਉਹ ਵੀ ਕਈ ਵਾਰ ਇਹਦੇ ਵਿੱਚ ਹੀ ਐਡਜਸਟ ਕੀਤੀ ਜਾਂਦੀ ਹੈ।
ਹੂੰ ਹੂੰ ਹਾਂਜੀ
ਕਿਤਾਬਾਂ, ਸਕੂਲ ਯੂਨੀਫਾਰਮ, ਹੋਰ ਵੀ ਕਈ ਚੀਜ਼ਾਂ, ਇੱਥੇ ਤੱਕ ਕਿ ਸਕੂਲ ਦਾ ਫਰਨੀਚਰ ਤੱਕ ਉਹ ਵੀ ਸਪਲਾਈ ਐਦਾਂ ਦੀ ਕੰਪਨੀਆਂ ਹੀ ਕਰਦੀ ਹੈ।
ਜੀ ਜੀ
ਇਹਨਾਂ ਦੀ ਕੰਪਨੀ, ਇੱਕ ਕੰਪਨੀ ਦਾ ਨਾਂ ਤੇ ਉਹਨਾਂ ਨੇ ਦੱਸਿਆ ਸਹਿਯੋਗ, ਲੇਕਿਨ ਕਈ ਕੰਪਨੀਆਂ, ਹੁਣ ਖਬਰ ਇਹ ਵੀ ਆ ਰਹੀ ਹੈ ਕਿ ਪੰਜ ਤੋਂ ਵੱਧ ਕੰਪਨੀਆਂ ਇਸ ਪਾਦਰੀ ਦੀ ਹੈਗੀਆਂ ਜਿਹਦੇ ਨਾਂ ਤੇ ਇਹ ਫੰਕਸ਼ਨ ਕਰਦੇ ਨੇ, ਇਹ ਕੰਮ ਕਰਦੇ ਨੇ।
ਹਾਂ ਹਾਂ ਹੂੰ ਹੂੰ
ਪਰ ਇਹ ਕੈਸ਼ ਦੀ ਸੇਲ ਸਾਢੇ ਸੋਲਾਂ ਕਰੋੜ ਘਰੇ ਰੱਖਣਾ, ਇਹ ਆਪਣੇ ਆਪ ਵਿੱਚ ਹੀ ਇੱਕ ਸ਼ੱਕ ਜਾਂਦਾ ਹੈ ਕਿ ਬਈ ਕੈਸ਼ ਦਾ ਕਾਰੋਬਾਰ ਚਲੋ ਸਾਰਿਆਂ ਦਾ ਹੁੰਦਾ ਹੈ, ਨਾਰਮਲੀ ਤੁਹਾਨੂੰ ਕੈਸ਼ ਬੁੱਕ ਸ਼ਾਮੀ ਮਿਲਾਣੀ ਪੈਂਦੀ ਹੈ, ਪਰ ਉਹਨਾਂ ਦਾ ਕਲੇਮ ਇਹ ਵੀ ਹੈਗਾ ਕਿ ਸਾਡੀ ਚਾਲੀ ਕਰੋੜ ਦੀ ਸੇਲ ਮਹੀਨੇ ਦੀ ਹੈਗੀ ਹੈ।
ਉਹ ਹਜਮ ਨਹੀਂ ਹੋ ਰਹੀ। ਹੂੰ ਹੂੰ ਜੀ ਜੀ। ਪਰ ਜਮ੍ਹਾਂ ਤਾਂ ਹਰ ਰੋਜ਼ ਕਰਾਉਣਾ ਪੈਂਦਾ ਨਾ, ਸਰਕਾਰ ਵੀ ਕਹਿੰਦੀ ਹੈ ਕਿ ਇੰਨਾ ਪੈਸਾ ਤੁਸੀਂ ਰੱਖ ਨਹੀਂ ਸਕਦੇ ਕਿ ਕੈਸ਼।
ਸਰ, ਉਹ ਸਾਰੀ ਗੱਲਾਂ ਇਨਵੈਸਟੀਗੇਸ਼ਨ ਦੇ ਦੌਰਾਨ ਸਾਹਮਣੇ ਆਉਣਗੀਆਂ, ਪਰ ਅਗਰ ਅਗਲਾ ਇਹ ਗੱਲ ਕਹਿੰਦਾ ਹੈ ਕਿ ਮੇਰੇ ਸਾਢੇ ਸੋਲਾਂ ਕਰੋੜ ਅਕਾਊਂਟਡ ਫੋਰ ਸੀਗੇ, ਮੇਰੇ ਕੋਲ ਉਹਦਾ ਸਬੂਤ ਹੈਗਾ, ਤੇ ਖੈਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਬੂਤ ਸਹੀ ਪਾਏ ਜਾਂਦੇ ਹੈ ਜਾਂ ਨਹੀਂ ਪਾਏ ਜਾਂਦੇ, ਇਹ ਤੇ ਬਾਅਦ ਚੋਂ ਪਤਾ ਲੱਗੇਗਾ।
ਹੂੰ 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 ਉਹ ਲੈ ਗਏ। ਜੀ ਜੀ ਹਾਂ ਹਾਂ ਉਹ ਗਾਂਹ ਕੀ ਬਣਦਾ ਵੱਖਰੀ ਗੱਲ। ਜੀ ਹਾਂਜੀ
ਇੱਕ ਇੱਕ ਹੋਰ ਸੀ ਕੁਐਸਚਨ
ਪਰ ਫਿਲਹਾਲ
ਜੀ
ਵੀ ਬੈਂਕ ਵਾਲੇ ਤੁਹਾਨੂੰ ਘਰੇ ਆ ਕੇ ਸਰਵਿਸ ਦੇ ਸਕਦੇ ਆ ਇਦਾਂ ਦੀ?
ਹਾਂਜੀ ਦੇ ਜਾਂਦੇ ਜੀ, ਉਹ ਦੇ ਜਾਂਦੇ।
ਓਕੇ, thank you.
ਉਹ ਜਿਨ੍ਹਾਂ ਕੋਲ ਕੈਸ਼ ਦੀ ਟ੍ਰਾਂਜੈਕਸ਼ਨ ਜ਼ਿਆਦਾ ਹੁੰਦੀ ਹੈ ਤੇ ਬੈਂਕ ਵਾਲੇ ਕਈ ਵਾਰ ਲੋਕਾਂ ਦੇ ਘਰੇ ਵੀ ਪਹੁੰਚ ਜਾਂਦੇ ਜਿਹਨੇ ਤੁਸੀਂ ਪੰਜ ਸੱਤ ਲੱਖ ਰੁਪਏ ਜਮ੍ਹਾਂ ਕਰਾਉਣੇ ਹੁੰਦੇ।
ਹਾਂਜੀ ਪਹੁੰਚ ਜਾਂਦੇ, ਉਹ ਕਲੈਕਸ਼ਨ ਲੈ ਲੈਂਦੇ ਨੇ ਜੀ। ਹਾਂ ਉਹ ਲੈ ਲੈਂਦੇ ਜੀ ਕਲੈਕਸ਼ਨ ਜੀ। ਬਹੁਤ ਬਹੁਤ ਧੰਨਵਾਦ ਜੀ ਭਾਸਕਰ ਸਾਹਿਬ, ਮਿਹਰਬਾਨੀ।
Thank.